ਮੈਨੂੰ ਨਹੀਂ ਪਤਾ ਇਹ ਗੱਲ ਸੱਚੀ ਹੈ ਜਾਂ ਝੂਠੀ ਆਪਾਂ ਦੇ ਗੱਲ ਦੇ ਵਿੱਚ ਇੱਕ ਤਰਕ ਹੈ ਜਿਹੜੇ ਕਹਿੰਦੇ ਆ ਨਾ ਰੱਬ ਨਹੀਂ ਹੈਗਾ ਉਹ ਗੱਲ ਸੁਣਿਓ ਗੁਰਨਾਨਕ ਦੇਵ ਜੀ ਉਦਾਸੀਆਂ ਦੇ ਉੱਤੇ ਸੀ ਠੀਕ ਹੈ ਤੇ ਉਹ ਬਗਦਾਦ ਦੇ ਵਿੱਚ ਤੁਹਾਨੂੰ ਪਤਾ ਗੁਰਨਾਨਕ ਦੇਵ ਜੀ ਦਾ ਜਿਹੜਾ ਬਾਣਾ ਹੁੰਦਾ ਸੀ ਉਹ ਫਕੀਰੀ ਬਾਣਾ ਸੀ ਤੇ ਸਾਰੇ ਫਕੀਰੀ ਬਾਣੇ ਵਾਲੇ ਨੂੰ ਉੱਥੇ ਫੜ ਕੇ ਰੋੜੇ ਪੱਥਰ ਮਾਰ ਕੇ ਮਾਰ ਦਿੰਦੇ ਹੁੰਦੇ ਸੀ ਕਿਉਂਕਿ ਉਹ ਨਾ ਸਵਾਲ ਪੁੱਛਦੇ ਸੀ ਰੱਬ ਬਾਰੇ ਤੇ ਉਹ ਅੱਜ ਤੱਕ ਕਦੇ ਇਹੋ ਸਵਾਲਾਂ ਦੇ ਜਵਾਬ ਕਦੇ ਕਿਸੇ ਤੋਂ ਦਿੱਤੇ ਨਹੀਂ ਗਏ ਤੇ ਉਹਨਾਂ ਨੂੰ ਇਦਾਂ ਹੀ ਸੀ ਗੁਰਨਾਨੰਦ ਦੇਵ ਜੀ ਨੂੰ ਫੜ ਲਿਆ ਜਾਂਦਾ ਏ ਤੇ ਇੱਕ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਏ ਹਨਾ ਉੱਥੇ ਕਹਿੰਦੇ ਆ ਵੀ ਦੇਖੋ ਫਕੀਰ ਵੀ ਅਸੀਂ ਤੁਹਾਨੂੰ ਤਿੰਨ ਸਵਾਲ ਪੁੱਛਾਂਗੇ ਜਿਹੜੇ ਆ ਸਵਾਲਾਂ ਦੇ ਜਵਾਬ ਦੇ ਦਿੰਦੇ ਆ ਪਹਿਲੀ ਗੱਲ ਤਾਂ ਉੱਥੇ ਦਿੱਤਾ ਹੀ ਕਿਸੇ ਨੇ ਸੀ ਹਨਾ ਉਹ ਇੱਕ ਚਾਲ ਸੀ ਉਹਨਾਂ ਦੀ ਵੀ ਮਾਰਨਾ ਹੈ ਫਕੀਰ ਨੂੰ ਕਿਉਂਕਿ ਉਹ ਰੱਬ ਨੂੰ ਮੰਨਦੇ ਨਹੀਂ ਸੀ ਉਹ ਕਹਿੰਦੇ ਸੀ ਵੀ ਜੇ ਤਾਂ ਤੂੰ ਦੇ ਤਿਆ ਤਿੰਨ ਸਵਾਲਾਂ ਦੇ ਜਵਾਬ ਅਸੀਂ ਛੱਡ ਦਾਂਗੇ ਠੀਕ ਹੈ ਜੀ ਨਾਂ ਦਿੱਤੇ ਦੇਖ ਅਸੀਂ ਬੰਦੇ ਨੂੰ ਥੱਲੇ ਦੱਬ ਕੇ ਮੂੰਹ ਬਾਹਰ ਕੱਢ ਕੇ ਪੱਥਰ ਮਾਰ ਕੇ ਮਾਰ ਦਿੰਦੇ ਹਾਂ ਹਨਾ ਉਹ ਕਹਿੰਦੇ ਠੀਕ ਹੈ ਬਾਈ ਪੁੱਛੋ ਤੁਸੀਂ ਮੈਨੂੰ ਸਵਾਲ ਉਹਨਾਂ ਨੇ ਸਵਾਲ ਕਿਹੜੇ ਪੁੱਛੇ ਵੀ ਰੱਬ ਹੈ ਕਿੱਥੇ ਹੈ ਤੇ ਰੱਬ ਤੋਂ ਪਹਿਲਾਂ ਕੀ ਹੈ ਤੇ ਰੱਬ ਕਰਦਾ ਕੀ ਹੈ ਠੀਕ ਹੈ ਉਹ ਕਹਿੰਦੇ ਠੀਕ ਹੈ ਮੈਂ ਦੰਨਾਂ ਤੁਹਾਨੂੰ ਇਹਨਾਂ ਦੇ ਜਵਾਬ ਉਹਨਾਂ ਨੇ ਪਹਿਲਾ ਸਵਾਲ ਸੀ ਵੀ ਰੱਬ ਹੈ ਕਿੱਥੇ ਹੈ ਵੀ ਸਾਨੂੰ ਦਿਖਦਾ ਕਿਉਂ ਨਹੀਂ ਹਨਾ ਤੇ ਉਹ ਕਹਿੰਦੇ ਠੀਕ ਹੈ ਤੁਸੀਂ ਐਂ ਕਰੋ ਤੁਸੀਂ ਇੱਕ ਨਾ ਸਾਫ਼ ਥਾਲ ਥਾਲ ਹੁੰਦਾ ਜਿਹੜਾ ਪ੍ਰਾਤ ਹੁੰਦੀ ਹੈ ਨਾ ਉਹਦੇ ਚ ਦੁੱਧ ਪਾ ਕੇ ਲੈ ਕੇ ਆਇਓ ਸਾਫ ਵੀ ਮੈਂ ਤੁਹਾਨੂੰ ਜਵਾਬ ਦੇ ਦਿੰਦਾ ਉਹ ਸਾਰੇ ਹੱਸਣ ਲੱਗੇ ਲੈ ਫਕੀਰ ਭੁੱਖਾ ਸੀ ਵੀ ਇਹਨੇ ਕਾਹਨੂੰ ਸਵਾਲਾਂ ਦੇ ਜਵਾਬ ਤਾਂ ਕਾਹਨੂੰ ਦੇਣੇ ਆ ਇਹਨੇ ਪੀਣਾ ਇਹਨੇ ਖਾਣਾ ਆ ਤੇ ਇਹ ਤੋਂ ਬਾਅਦ ਅਸੀਂ ਮਾਰਾਂਗੇ ਇਹਨੂੰ ਉਹ ਕਹਿੰਦੇ ਠੀਕ ਹੈ ਉਹ ਜਦੋਂ ਲੈ ਕੇ ਆਉਂਦੇ ਆ ਉਹ ਦੇਖ ਕੇ ਕਹਿੰਦੇ ਵੀ ਨਹੀਂ ਯਾਰ ਵੀ ਇਹ ਸਾਫ ਨਹੀਂ ਹੈਗਾ ਵੀ ਤੂੰ ਸਾਫ ਲੈ ਕੇ ਆਓ ਉਹ ਕਹਿੰਦੇ ਹੈ ਹੱਦ ਹੋ ਗਈ ਵੀ ਹੋ ਹੀ ਨਹੀਂ ਸਕਦਾ ਵੀ ਅਸੀਂ ਤਾਂ ਸਾਫ਼ ਲੈ ਕੇ ਆਏ ਆ ਤੇ ਜਿਹੜਾ ਉੱਥੇ ਦਾ ਵਜੀਰ ਹੁੰਦਾ ਉਹ ਕਹਿੰਦਾ ਵੀ ਆਪਣੇ ਸਪਾਈ ਸਪਾਈਆਂ ਨੂੰ ਕਹਿੰਦਾ ਵੀ ਆ ਸ਼ਾਇਦ ਇਹਨਾਂ ਨੇ ਕਿਤੇ ਤਿੰਨ ਪੰਜ ਕਰਤੀ ਉਹਨਾਂ ਨੂੰ ਪੁੱਛਦਾ ਵੀ ਹਾਂ ਯਾਰ ਤੁਸੀਂ ਇਹ ਸਾਫ਼ ਲੈ ਕੇ ਆਏ ਹੋ ਉਹ ਕਹਿੰਦਾ ਹਾਂਜੀ ਜਦ ਸਾਫ਼ ਲੈ ਕੇ ਆਏ ਆ ਅਸੀਂ ਤਾਂ ਉਹ ਕਹਿੰਦੇ ਠੀਕ ਹੈ ਜੀ ਉਹ ਕਹਿੰਦੇ ਨਹੀਂ ਭਾਈ ਸਾਫ਼ ਹੈ ਉਹ ਕਹਿੰਦਾ ਨਹੀਂ ਤੇ ਅੰਨਾ ਦੇਖੋ ਕਹਿੰਦਾ ਇਹਦੇ 'ਚ ਹੈਗਾ ਕੁਝ ਉਹ ਕਹਿੰਦੇ ਠੀਕ ਹੈ ਜੇ ਤੁਹਾਨੂੰ ਇੰਨਾ ਹੀ ਲੱਗਦਾ ਵੀ ਇਹਦੇ 'ਚ ਕੁਝ ਹੈਗਾ ਜਿਹੜਾ ਸਾਨੂੰ ਨਹੀਂ ਦਿਖਦਿਆ ਤੁਹਾਨੂੰ ਦਿਖਦਿਆ ਸਾਨੂੰ ਵੀ ਦੱਸੋ ਫਿਰ ਉਹ ਕਹਿੰਦੇ ਧਿਆਨ ਨਾਲ ਦੇਖੋ ਇਹਦੇ 'ਚ ਕੀ ਹੈਗਾ ਕਿ ਨਹੀਂ ਤਾਂ ਵੀ ਸਾਰੇ ਜਣੇ ਉਹਦੇ ਸ਼ੌਕ ਹੋ ਜਾਂਦੇ ਉਹ ਕਹਿੰਦੇ ਹਾਂ ਬਈ ਕੀ ਤਾਂ ਹੈਗਾ ਜਿਹੜਾ ਸਾਨੂੰ ਦਿਖ ਨਹੀਂ ਰਿਹਾ ਉਹ ਕਹਿੰਦੇ ਇਦਾਂ ਹੀ ਹੈ ਜੇ ਤੁਹਾਨੂੰ ਇਹਦੇ ਚ ਕੀ ਨਹੀਂ ਦਿਖਦਾ ਫੇਰ ਅੱਬ ਕਿਵੇਂ ਦਿਖ ਜੂ ਇਦਾਂ ਪਹਿਲਾਂ ਕਾੜੋ ਆਪਣੇ ਆਪ ਨੂੰ ਕਾੜਨ ਦਾ ਮਤਲਬ ਪਹਿਲਾਂ ਆਪਣੇ ਆਪ ਨੂੰ ਸਾਫ਼ ਕਰੋ ਜਿਵੇਂ ਦੁੱਧ ਨੂੰ ਆਪਾਂ ਕਾੜ ਕੇ ਐਨ ਸਾਫ਼ ਕਰਕੇ ਉਵੇਂ ਬੰਦਾ ਆਪਣੇ ਆਪ ਨੂੰ ਕਾੜਦਾ ਫੇਰ ਉੱਥੋਂ ਤੱਕ ਪਹੁੰਚਦਾ ਠੀਕ ਹੈ ਤੇ ਹੁਣ ਦੂਜੇ ਸਵਾਲ ਤੇ ਆ ਜਾਂਦੇ ਹੁਣ ਤਸੱਲੀ ਹੋ ਜਾਂਦੀ ਹੈ ਉਹਨਾਂ ਦੀ ਉਹ ਕਹਿੰਦੇ ਠੀਕ ਹੈ ਮੰਨ ਕੇ ਚਲੋ ਰੱਬ ਹੈਗਾ ਭੇ ਰੱਬ ਤੋਂ ਪਹਿਲਾਂ ਕੀ ਹੈ ਵੀ ਰੱਬ ਕਿੱਥੋਂ ਆਇਆ ਹੈਨਾ ਰੱਬ ਤੋਂ ਪਹਿਲਾਂ ਵੀ ਕੁਝ ਹੈਗਾ ਇਹ ਉਹ ਕਹਿੰਦੇ ਠੀਕ ਹੈ ਭਾਈ ਇਹਦਾ ਥਾਲ ਫੇਰ ਲਿਆਓ ਉਹਦੇ ਚ ਮੋਤੀ ਪਾ ਕੇ ਲੈ ਕੇ ਆਇਓ ਹੁਣ ਸਾਦੇ ਫੇਸ ਹੱਸਣ ਲੱਗ ਗਏ ਵੀ ਲੈ ਬਈ ਫਕੀਰ ਨੂੰ ਹੁਣ ਲੱਗ ਗਿਆ ਪਤਾ ਵੀ ਇੱਕ ਇਹਦਾ ਜਵਾਬ ਸਹੀ ਹੋ ਗਿਆ ਹੁਣ ਦੂਜੀ ਵਾਰ ਇਹਨੇ ਕੁਝ ਲੈਣਾ ਏ ਹੁਣ ਆਪਣੀ ਝੋਲੀ ਚ ਪਾਉ ਪੈਸੇ ਜਾਂ ਕੁਝ ਵੀ ਹੁੰਦਾ ਹਨਾ ਤਾਂ ਉਦੋਂ ਕੀ ਚੱਲਦਾ ਹੁੰਦਾ ਸੀ ਮੋਤੀ ਚੱਲਦੇ ਸੀਗੇ ਤੇ ਉਹ ਕਹਿੰਦੇ ਠੀਕ ਐ ਵੀ ਲਿਆਓ ਜੀ ਉਹ ਫਿਰ ਜਦੋਂ ਮੋਤੀਆਂ ਦਾ ਥਾਲ ਲੈ ਕੇ ਆਉਂਦੇ ਆ ਉੱਥੇ ਉਹ ਕਹਿੰਦੇ ਠੀਕ ਐ ਹੁਣ ਇੱਕ ਬੰਦਾ ਆਓ ਤੇ ਇਹਨੂੰ ਗਿਣੋ ਹਨਾ ਉਹ ਕਹਿੰਦੇ ਠੀਕ ਐ ਵੀ ਗਣਦੇ ਆ ਨੇ ਉਹ ਬੰਦਾ ਹੁੰਦਾ ਉਹਨੂੰ ਗਿਣਨ ਲੱਗਦਾ ਉਹ ਕਹਿੰਦੇ 1 2 3 4 ਉਹ ਕਹਿੰਦੇ ਰੁ ਹਣਾ ਵੀ ਤੂੰ ਗਲਤ ਗਿਣ ਰਿਹਾ ਹੈਂ ਸਹੀ ਗਿਣੋ ਉਹ ਕਹਿੰਦੇ ਨਹੀਂ ਸਭਈ ਇਹ ਤਾਂ ਹੋ ਹੀ ਨਹੀਂਦਾ ਗਲਤ ਕਿਵੇਂ ਗਿਣ ਲਾ ਵੀ ਨਹੀਂ ਉਹ ਫੇਰ ਗਿਣਨ ਲੱਗਦਾ ਉਹ ਕਹਿੰਦਾ 1 2 3 ਹਨਾ ਉਹ ਕਹਿੰਦੇ ਗਲਤ ਹੈ ਉਹ ਕਹਿੰਦੇ ਕਮਾਲ ਦੀ ਗੱਲ ਹੈ ਮੈਂ ਤਾਂ ਸਹੀ ਗਿਣੀਆ ਨਾ ਹਨਾ ਉਹ ਸਾਦੇ ਆਣੇ ਫੇਰ ਤਾਂ ਗੁੱਸੇ ਜਾ ਕੇ ਕਹਿੰਦੇ ਆ ਵੀ ਠੀਕ ਹੈ ਜੇ ਤੁਹਾਨੂੰ ਲੱਗਦਾ ਵੀ ਇਹ ਗਲਤ ਹੈ ਹਨਾ ਜਿੱਥੇ ਗਲਤ ਹੋਏ ਇੱਥੇ ਟੋਕਦੇ ਮੈਨੂੰ ਉਹ ਕਹਿੰਦੇ ਠੀਕ ਹੈ ਉਹ ਕਹਿੰਦਾ 1 ਗਨਾਨ ਦੇਵੀ ਜੀ ਕਹਿੰਦੇ ਰੁਕ ਜਾ ਵੀ ਸਹੀ ਗਿਣਾ ਉਹ ਕਹਿੰਦੇ ਕਮਾਲ ਦੀ ਗੱਲ ਹੈ 1 ਤਾਂ 21 ਹੈ 1 ਤੋਂ ਪਹਿਲਾਂ ਤਾਂ ਹੈ ਹੀ ਕੁਝ ਨਹੀਂ ਉਹ ਕਹਿੰਦੇ ਫੇ ਆਹੀ ਤਾਂ ਹੈ ਫੇ ਉੱਥੇ ਉਹਨਾਂ ਦੇ ਦੂਜੇ ਸਵਾਲ ਤੇ ਤਸੱਲੀ ਹੁੰਦੀ ਆ ਫੇਰ ਉਹ ਤੀਜੀ ਵਾਰ ਆ ਜਾਂਦੇ ਆ ਉਹ ਕਹਿੰਦੇ ਠੀਕ ਹੈ ਵੀ ਹੁਣ ਤੀਜਾ ਸਵਾਲ ਆ ਗਿਆ ਦੋ ਤੇ ਤਸੱਲੀ ਹੋ ਗਈ ਅੱਧੇ ਉੱਥੇ ਸੰਤੁਸ਼ਟ ਬੈਠੇ ਆ ਉਹ ਕਹਿੰਦੇ ਹੁਣ ਹੁਣ ਇਹ ਦੱਸੋ ਚਾਹ ਦਾ ਰੱਬ ਵੀ ਹੈਗਾ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ ਵੀ ਰੱਬ ਕਰਦਾ ਕੀ ਹੈ ਉਹਦਾ ਕੰਮ ਕੀ ਹੈ ਹੈਨਾ ਬਿਉ ਬਿਲਾ ਬੈਠਾ ਰਹਿੰਦਾ ਕਰਦਾ ਨਹੀਂ ਕੁਝ ਉਹ ਕਹਿੰਦੇ ਠੀਕ ਹੈ ਦੇ ਦਿੰਦੇ ਜਵਾਬ ਉਹ ਪਾ ਦੋ ਕਹਿੰਦੇ ਹੁਣ ਆ ਤੀਜਾ ਸਵਾਲ ਦਾ ਜਵਾਬ ਮੈਂ ਉੱਥੇ ਆ ਕੇ ਦਊਂਗਾ ਜਿੱਥੇ ਵਜੀਦ ਬੈਠਾ ਸੀ ਠੀਕ ਹੈ ਸਾਰੀ ਸਾਰੀ ਪਤਾ ਜੀ ਇੱਥੇ ਬੈਠੀ ਹੁੰਦੀ ਆ ਉਹ ਥੋੜਾ ਜੇ ਉੱਤੇ ਉੱਤੇ ਬੈਠਾ ਹੁੰਦਾ ਉਹ ਕਹਿੰਦੇ ਠੀਕ ਹੈ ਆ ਜਾ ਭਾਈ ਉਹ ਜਦ ਗੁਰਨਾਨ ਸਿੰਘ ਦੇਵ ਜੀ ਉੱਤੇ ਜਾ ਕੇ ਬਹਿੰਦੇ ਆ ਹੈਨਾ ਤੇ ਵਜੀਦ ਥੱਲੇ ਆ ਕੇ ਬਹਿ ਜਾਂਦਾ ਤੇ ਉਹ ਆਲੇ ਦੋਲੇ ਦੇਖਣ ਲੱਗ ਜਾਂਦੇ ਗੁਰਨਾਨ ਸਿੰਘ ਦੇਵ ਜੀ ਬੈਠੇ ਤੇ 5-10 ਮਿੰਟ ਦੇਖੀ ਜਾਂਦੇ ਆ ਦੇਖੀ ਜਾਂਦੇ ਤੇ ਉਹ ਸਾਧਿਆਣੇ ਕਹਿੰਦੇ ਵੀ ਸਵਾਲ ਦਾ ਜਵਾਬ ਦੇ ਹੁ ਰੱਬ ਦਾ ਕੰਮ ਹੀ ਇਹ ਹੈ ਫਕੀਰ ਨੂੰ ਰਾਜਾ ਤੇ ਰਾਜੇ ਨੂੰ ਫਕੀਰ ਬਣਾ ਦੇਣਾ ਠੀਕ ਹੈ ਤੇ ਜਿਨ੍ਹਾਂ ਨੂੰ ਲੱਗਦਾ ਨਾ ਵੀ ਰੱਬ ਹੈ ਕਿੱਥੇ ਹੈ ਕਿੱਥੇ ਦੀਂਦਾ ਤਾਂ ਹੈ ਨਹੀਂ ਸਾਨੂੰ ਉਹ ਆ ਗੱਲ ਦੁਆਰਾ ਸੁਣ ਲੈਣ ਇਹ ਫੈਕਟਫੁਲੀ ਹੈ ਸੱਚ ਝੂਠ ਮੈਂ ਪਹਿਲਾਂ ਕਿਹਾ ਮੈਨੂੰ ਨਹੀਂ ਪਤਾ ਪਰ ਇਹ ਫੈਕਟ ਹੈ ਬਾਈ ਠੀਕ ਹੈ